ਇੰਜੈਕਸ਼ਨਸ ਨੇ ਜਿਹੜੇ ਕਿ ਪ੍ਰੀਵੈਂਟਿਵ ਨੇ for old age, specially 65 plus ਜਿਹੜੇ ਹੁੰਦੇ ਆ, ਉਹਨਾਂ ਦੇ ਵਾਸਤੇ ਜਿਹੜੇ ਆਏ, ਕੀ ਉਹਨਾਂ ਦੀ ਰੂਟੀਨ ਹੈ, ਕੀ ਉਹਨਾਂ ਦੇ ਪ੍ਰੋਟੋਕਾਲਸ ਨੇ, ਉਹ ਸਾਰਾ ਕੁਝ ਵੀਲ ਐਕਸਪਲੇਨ ਐਂਡ ਅਵੇਅਰਨੈਸ ਹੋਏਗੀ ਸਾਰਿਆਂ ਵਾਸਤੇ।
ਤੋ ਡਾਕਟਰ ਸਰੀਨ ਔਰ ਤੋ ਉਹ ਤਾਂ ਹਾਈਲਾਈਟ ਹੈ ਨਾ, ਬਾਅਦ 'ਚ ਦੱਸੂ। ਬਾਕੀ ਵਰਕਸ਼ਾਪਸ ਬਹੁਤ ਅੱਛੀਆਂ ਆ ਰਹੀਆਂ ਹੈਗੀਆਂ ਨੇ, ਉਹਦੇ 'ਚ BLS, basic life support ਔਰ ਉਸ ਤੋਂ ਬਾਅਦ
ਜੀ, ਮੈਂ ਡਾਕਟਰ BC Sarin, ਮੈਂ ਪ੍ਰੋਫੈਸਰ ਐਂਡ ਹੈਡ ਹਾਂ TB and respiratory diseases ਦਾ। ਤੇ ਇਸ ਕਾਨਫਰੰਸ ਦੇ ਵਿੱਚ ਅਸੀਂ ਨਮੂਨੀਆ ਦੇ ਬਾਰੇ ਕਵਰੇਜ ਦੇ ਰਹੇ ਹਾਂ, ਜਿਹੜੇ ਕਿ ਬੜੀ ਕਾਮਨ ਲੋਕਾਂ ਨੂੰ ਇਸ ਟਾਈਮ ਤੇ ਸਰਦੀ ਦੇ ਵਿੱਚ ਡਿਜ਼ੀਜ਼ ਹੁੰਦੀ ਹੈ। ਤੇ ਇਹਦੇ ਵਾਸਤੇ ਨਵੀਆਂ ਦਵਾਈਆਂ ਜਿਹੜੀਆਂ ਮਾਰਕੀਟ ਦੇ ਵਿੱਚ ਆਈਆਂ, ਜਿਹੜੇ ਕਿ ਪੇਟੈਂਟਡ ਨੇ ਬਾਈ ਇੰਡੀਅਨ ਕੰਪਨੀਆਂ, ਜਿਹੜੇ ਇੰਡੀਅਨ ਕੰਪਨੀਆਂ ਨੇ ਡਿਸਕਵਰ ਕੀਤੀਆਂ, they are so effective and we are going to, ਮਤਲਬ ਉਹੀ ਸਾਰੀ ਨੌਲੇਜ ਜਿਹੜੀ ਹੈਗੀ ਹੈ, ਸਾਰੇ ਡਾਕਟਰਸ ਨੂੰ ਦੱਸਣਾ ਚਾਹਾਂਗੇ, ਈਵਨ ਦ ਪਬਲਿਕ ਨੂੰ ਵੀ ਦੱਸਣਾ ਚਾਹਾਂਗੇ ਕਿ ਹੁਣ we have got more arms and armamentarium, ਜਿਹੜੀ ਕਿ ਨਮੂਨੀਆ ਵਾਸਤੇ ਬੜੀ ਇਫੈਕਟਿਵ ਦਵਾਈਆਂ ਅਵੇਲੇਬਲ ਨੇ ਐਂਡ ਬਹੁਤ ਜਲਦੀ ਮਰੀਜ਼ ਨੂੰ ਆਰਾਮ ਆ ਜਾਂਦਾ। ਈਵਨ ਐਡਮਿਟ ਹੋਣ ਦੀ ਵੀ ਲੋੜ ਨਹੀਂ ਪੈਂਦੀ ਕਈ ਕੇਸਸ ਦੇ ਵਿੱਚ, ਜਿਹੜੇ ਕਿ 10-10 ਦਿਨ ਐਡਮਿਟ ਰਹਿੰਦੇ ਸੀਗੇ। ਸੋ ਅਪਡੇਟ ਕਰਕੇ ਸਾਰਿਆਂ ਨੂੰ ਸਾਰੀ ਨੌਲੇਜ ਪਹੁੰਚਾ ਕੇ ਇੱਕ ਫੀਲਡ ਦੀ ਜਿਹੜੀ ਨੌਲੇਜ ਹੈ ਸਾਰੇ ਡਾਕਟਰ ਨੂੰ ਹੋਏਗੀ ਤੇ ਉਹ ਵੀ ਆਪਣੀ ਜਿਹੜੀ ਨੌਲੇਜ ਯੂਜ਼ ਕਰਕੇ ਬਾਕੀ ਪੇਸ਼ੈਂਟਸ ਵਾਸਤੇ ਚੰਗੀ ਤਰ੍ਹਾਂ ਯੂਜ਼ ਕਰਨਗੇ।
ਸਰ, ਅੱਜ ਕੱਲ੍ਹ ਜੰਮਦੇ ਬੱਚੇ
ਇਸ ਤਰ੍ਹਾਂ ਹੈ ਕਿ ਜਿਹੜੇ ਜੰਮਦੇ ਬੱਚੇ ਹੁੰਦੇ ਹੈ, ਉਹ ਜੇ ਪ੍ਰੀਮੈਚੁਰ ਹੋਣ, ਫਿਰ ਉਹਨਾਂ ਦੇ ਲੰਗਸ ਡਿਵੈਲਪ ਨਹੀਂ ਕੀਤੇ ਹੁੰਦੇ ਤੇ ਉਹਦੇ ਵਾਸਤੇ ਵੱਖਰੀ ਦਵਾਈ ਸਾਨੂੰ ਸਰਫੈਕਟੈਂਟ ਵੀ ਦੇਣਾ ਪੈਂਦਾ ਹੈ ਤੇ that is costly medicine, ਤੇ ਉਸ ਦੇ ਨਾਲ ਟਾਈਮ ਸਿਰ ਜੇ ਦਿੱਤੀ ਜਾਏ ਤੇ ਉਹ ਬਚ ਜਾਂਦਾ ਹੈ। ਨਿਊ ਬੋਰਨ ਦੀ ਤਾਂ ਮੇਨ ਇਹੀ ਹੁੰਦੀ ਹੈ ਕਿ ਪ੍ਰੀਮੈਚੁਰਿਟੀ ਪਲੱਸ ਉਹਦੇ ਵਿੱਚ ਪ੍ਰੋਪਰ ਡਿਵੈਲਪਮੈਂਟ ਨਹੀਂ ਹੁੰਦੀ ਲੰਗਸ ਦੀ ਤੇ ਉਹਦੇ ਵਿੱਚ ਝੱਟ ਇਨਫੈਕਸ਼ਨ ਹੋ ਜਾਂਦੀ ਹੈ ਤੇ ਇਹ ਰੀਜ਼ਨ ਨਿਊ ਬੋਰਨ ਦਾ ਹੈ। ਅਦਰਵਾਈਜ਼ ਜਿਹੜੇ ਛੋਟੇ ਬੱਚੇ ਨੇ, ਉਹ ਜੇ ਐਕਸਪੋਜ਼ ਰਹਿੰਦੇ ਨੇ ਗਰਮ ਸਰਦ ਨੂੰ ਜਾਂ ਕੋਈ ਮਤਲਬ ਖੁਰਾਕ ਪ੍ਰੋਪਰ ਨਹੀਂ ਲੈਂਦੇ, ਗਰੋਥ ਉਹਨਾਂ ਦੀ ਪ੍ਰੋਪਰ ਨਹੀਂ ਹੁੰਦੀ ਤੇ ਉਹ ਹਰ ਡਿਜ਼ੀਜ਼ ਨੂੰ ਪ੍ਰੋਨ ਹੁੰਦੇ ਆ। ਸਭ ਤੋਂ ਪਹਿਲਾਂ ਇਨਫੈਕਸ਼ਨ ਲੰਗਸ ਦੇ ਵਿੱਚ ਹੀ ਹੁੰਦੀ ਹੈ।